ਆਪਾਂ ਮਹਿਸੂਸ ਕਰਕੇ ਦੇਖਣਾ, ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਲਿਆ ਕੇ ਦੇਖਣਾ ਹੈ ਕਿ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਉਸ ਵੇਲੇ ਮਾਹੌਲ ਕਿਸ ਤਰ੍ਹਾਂ ਦਾ ਹੈ। ਕਾਜੀ ਨੇ ਫਤਵਾ ਲਾਇਆ, ਭਾਈ ਮਤੀ ਦਾਸ ਦੇ ਸਿਰ ਦੇ ਉੱਪਰ ਆਰਾ ਰੱਖ ਕੇ ਸਰੀਰ ਜਿਹੜਾ ਹੈ ਉਹ ਦੁਫਾੜ ਕਰ ਦਿੱਤਾ ਜਾਵੇ। ਦੇਖੋ ਮਾਹੌਲ ਕਿੱਦਾਂ ਦਾ ਹੋਏਗਾ। ਕਿਸੇ ਨੇ ਬੜੇ ਪਿਆਰੇ ਲਫ਼ਜ਼ ਲਿਖੇ ਨੇ, ਉਹ ਕਹਿੰਦਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ। ਕਾਜੀ ਮਤੀ ਦਾਸ ਨੂੰ ਆਖਦਾ ਜਦੋਂ ਸਰੀਰ ਦੁਫਾੜ ਕਰਨ ਲੱਗੇ ਨੇ, ਉਹ ਲਿਖਦਾ, ਕਹਿੰਦਾ, ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਕਹੇ ਸੋ ਤੂੰ ਪਾ ਸਕਦਾ। ਦੱਸ ਤੈਨੂੰ ਵਜ਼ੀਰੀਆਂ ਦੇ ਦਈਏ, ਤੈਨੂੰ ਚਾਹੀਦਾ ਕੀ ਹੈ? ਬਸ ਇੱਕ ਵਾਰ ਕਹਿ ਦੇ ਵੀ ਮੈਂ ਸਿੱਖੀ ਛੱਡੀ, ਸੱਚ ਛੱਡਿਆ, ਧਰਮ ਛੱਡਿਆ, ਮੈਂ ਤੁਹਾਡੇ ਵਾਲੇ ਬੰਨੇ ਆ ਕੇ ਖੜਦਾ ਹਾਂ, ਇੱਕ ਵਾਰ ਇਹ ਕਹਿ ਦੇ। ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ। ਵਜ਼ੀਰੀਆਂ ਚਾਹੀਦੀਆਂ ਨੇ ਤੈਨੂੰ, ਜੋ ਤੂੰ ਕਹੇ ਸੋ ਤੂੰ ਪਾ ਸਕਦਾ, ਹ- ਝੱਟ ਹਾਜ਼ਰ ਹੀ ਉਸੇ ਪਲ ਹੋਵੇ, ਉਸੇ ਵੇਲੇ ਹਾਜ਼ਰ ਕਰਾਂਗੇ। ਅੱਗੇ ਮਤੀ ਦਾਸ ਜੀ ਦਾ ਜਵਾਬ ਪਤਾ ਕੀ ਸੀ? ਮਤੀ ਦਾਸ ਹੱਸ ਕੇ ਕਿਹਾ, ਅੱਗੋਂ ਮੁਸਕਰਾਏ, ਹੱਸਿਆ। ਭਾਈ ਮਤੀ ਦਾਸ ਜੀ ਕਹਿੰਦੇ, ਮਤੀ ਦਾਸ ਹੱਸ ਕੇ ਕਿਹਾ ਅੱਗੋਂ, ਮੇਰੀ ਆਖਰੀ ਇੱਛਾ ਹੱਲ ਹੋਵੇ। ਮੇਰੀ ਆਖਰੀ ਇੱਛਾ ਪਤਾ ਕੀ ਹੈ? ਮੇਰੇ ਸਿਰ ਉੱਤੇ ਜਦੋਂ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਮੇਰੇ ਸਰੀਰ ਦੇ ਉੱਪਰ ਆਰਾ ਚੱਲਦਾ ਹੋਵੇ, ਮੈਂ ਆਪਣੇ ਗੁਰੂ ਨੂੰ ਦੇਖਦਿਆਂ ਹੋਇਆਂ ਸ਼ਹੀਦ ਹੋਣਾ ਚਾਹੁੰਦਾ ਹਾਂ। ਆਹ ਹੈ ਆਖਰੀ ਇੱਛਾ ਬਸ, ਕੋਈ ਵਜ਼ੀਰੀ ਨਹੀਂ ਚਾਹੀਦੀ ਮੈਨੂੰ, ਕੋਈ ਉੱਚਾ ਅਹੁਦਾ ਨਹੀਂ ਚਾਹੀਦਾ ਸਾਨੂੰ, ਬਸ ਆਪਣੇ ਗੁਰੂ ਨੂੰ ਵੇਖਦਿਆਂ ਹੋਇਆਂ, ਆਪਣੇ ਗੁਰੂ ਦੇ ਸਿਧਾਂਤਾਂ ਨੂੰ ਯਾਦ ਕਰਦਿਆਂ ਹੋਇਆਂ, ਸਾਹਮਣੇ ਮੇਰਾ ਗੁਰੂ ਹੋਵੇ ਕਿ ਮੇਰੇ ਗੁਰੂ ਨੇ ਮੈਨੂੰ ਅੱਜ ਬਚਾ ਕੇ ਰੱਖਿਆ ਹੋਇਆ, ਮੈਂ ਆਪਣੇ ਗੁਰੂ ਕਰਕੇ ਹੀ ਹਾਂ, ਮੈਂ ਇਹ ਦੇਖਦਿਆਂ ਹੋਇਆਂ ਕੁਰਬਾਨ ਹੋਣਾ ਚਾਹੁੰਦਾ ਹਾਂ, ਸ਼ਹੀਦ ਹੋਣਾ ਚਾਹੁੰਦਾ ਹਾਂ। ਸਿਰ ਤੇ ਆਰਾ ਚੱਲ ਗਿਆ, ਸਰੀਰ ਦੁਫਾੜ ਹੋ ਗਿਆ, ਗੁਰੂ ਗੁਰੂ ਕਰਦਿਆਂ ਉਹ ਯੋਧਾ ਜਿਹੜਾ ਸੀ ਉਹ ਕੁਰਬਾਨ ਹੋ ਗਿਆ ਸੱਚ ਦੇ ਲਈ। ਸਤੀ ਦਾਸ ਜੀ ਦੀ ਵਾਰੀ ਆਉਂਦੀ ਹੈ। ਮੈਂ ਕਈ ਵਾਰ ਸੋਚਦਾ ਹੁੰਨਾ ਵੀ ਜਿਵੇਂ ਹੁਣ ਸਰਦੀਆਂ ਦੇ ਦਿਨ ਆਉਣੇ ਨੇ ਨਾ, ਆਪਾਂ ਭੱਠੀ ਬਾਲਦੇ ਆ ਜਾਂ ਲੱਕੜਾਂ ਬਾਲਦੇ ਆ ਹਨਾ, ਥੋੜਾ ਜਿਹਾ ਵੀ ਹੱਥ ਅੱਗੇ ਨੂੰ ਹੋ ਜਾਵੇ ਤਾਂ ਇੰਜ ਲੱਗਦਾ ਜਿਵੇਂ ਕਰੰਟ ਵੱਜਿਆ ਹੋਵੇ। ਸਰਦੀਆਂ ਦੇ ਵਿੱਚ ਵੀ ਅੱਗ ਦੀਆਂ ਲਪਟਾਂ ਮਾੜੀਆਂ ਜਿਹੀਆਂ ਹੱਥ ਨੂੰ ਲੱਗ ਜਾਣ ਤਾਂ ਇੰਜ ਲੱਗਦਾ ਜਿਵੇਂ ਕਰੰਟ ਵੱਜਿਆ ਹੋਵੇ, ਦੂਰ ਨੂੰ ਭੱਜਦੇ ਆ। ਉਹ ਯੋਧਾ ਕਿਸ ਤਰ੍ਹਾਂ ਕਾਜੀ ਨੇ ਫਤਵਾ ਲਾਇਆ ਹੈ ਕਿ ਕਿਉਂਕਿ ਕਾਜੀ ਉਹ ਲਾਉਂਦਾ ਹੈ ਫਤਵਾ, ਸਾਰਾ ਹੱਥ ਵਸ ਜਿਹੜਾ ਸਿਸਟਮ ਹੈ ਉਹ ਕਾਜੀ ਦੇ ਵਿੱਚ ਹੱਥ ਵੱਸ ਸੀ। ਐਵੇਂ ਥੋੜੀ ਗੁਰੂ ਸਾਹਿਬ ਨੇ ਕਿਹਾ ਸੀ ਵੀ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਧ। ਇਹ ਵਿਚਲੇ ਜਿਹੜੇ ਵਿਚਲੇ ਹੁੰਦੇ ਨੇ ਨਾ, ਉਹਨਾਂ ਦੇ ਹੱਥ ਵੱਸ ਜ਼ਿਆਦਾ ਸਿਸਟਮ ਹੁੰਦਾ ਹੈ ਵੀ ਕਿਹਨੂੰ ਕਿਵੇਂ ਫਤਵਾ ਲਾਉਣਾ ਹੈ। ਉਸ ਵੇਲੇ ਸਮਾਂ ਹੀ ਇਸ ਤਰ੍ਹਾਂ ਦਾ ਸੀ। ਅੱਜ ਵੀ ਲੁੱਤੀਆਂ ਲਾਉਣ ਵਾਲੇ ਹੁੰਦੇ ਨੇ ਨਾ, ਜਿਹੜੇ ਚੰਦੂ ਗੰਗੂ ਹੁਣੀ ਹੁੰਦੇ ਨੇ ਨਾ, ਉਹ ਤੇ ਸਦਾ ਉਹਨਾਂ ਦੀ ਕਤਾਰ ਦੇ ਵਿੱਚ ਹੀ ਖੜਦੇ ਨੇ। ਸੱਚ ਦੀ ਕਤਾਰ ਦੇ ਵਿੱਚ ਖੜਨ ਵਾਲੇ ਤਾਂ ਗੁਰੂ ਸਾਹਿਬ ਜੀ ਨੇ।
ਕਸ਼ਮੀਰੀ ਪੰਡਤਾਂ ਦੀ ਕਤਾਰ ਦੇ ਵਿੱਚ ਖੜਨ ਵਾਲੇ, ਉਹਨਾਂ ਦੇ ਹੱਕ ਦੇ ਵਿੱਚ ਖੜਨ ਵਾਲੇ, ਸਿਧਾਂਤ ਦੇ ਅਨੁਸਾਰ ਖੜਨ ਵਾਲੇ ਉਹ ਸਿੱਖ ਯੋਧੇ ਤੇ ਗੁਰੂ ਸਾਹਿਬਾਨ ਹੀ ਨੇ ਨਾ। ਚੰਦੂ ਜਿਹੜੇ ਨੇ, ਗੰਗੂ ਨੇ, ਉਹ ਤਾਂ ਸਦਾ, ਉਹ ਤਾਂ ਪਹਿਲਾਂ ਹੀ ਪਲਟੀ ਮਾਰ ਕੇ ਉਧਰ ਤਿਆਰ ਨੇ। ਉਹ ਤੇ ਪਹਿਲਾਂ ਹੀ ਹੱਕ ਦੇ ਵਿੱਚ ਆਉਣ ਨੂੰ ਤਿਆਰ ਖੜੇ ਹੁੰਦੇ ਨੇ ਜਿਹੜੇ ਇਹ ਲੋਕ ਹੁੰਦੇ ਨੇ। ਉਹ ਤਾਂ ਤੁਸੀਂ ਦੇਖ ਲਓ, ਨਿਗਾਹ ਮਾਰ ਕੇ ਇਤਿਹਾਸ ਪੜ੍ਹ ਕੇ ਵੇਖ ਲਓ, ਸਾਰੇ ਧਰਮਾਂ ਦੇ ਵਿੱਚ ਗਦਾਰ ਹੈਗੇ ਨੇ। ਉਹ ਤੇ ਪਲਟੀ ਮਾਰ ਕੇ ਪਹਿਲਾਂ ਹੀ ਰਾਜਿਆਂ ਵਜ਼ੀਰਾਂ ਦੇ ਹੱਕ ਦੇ ਵਿੱਚ, ਵਜ਼ੀਰੀਆਂ ਲੈਣ ਲਈ ਲਾ ਲਓ ਜਾਂ ਰਾਜਿਆਂ ਦੇ ਹੱਕ ਦੇ ਵਿੱਚ ਖੜਨ ਲਈ ਤਿਆਰ ਨੇ ਵੀ ਅਸੀਂ ਮਾਰੇ ਨਾ ਜਾਈਏ, ਲੁੱਟੇ ਨਾ ਜਾਈਏ, ਸਾਨੂੰ ਕਿਤੇ ਇਹ ਧੱਕੇ ਦੇ ਨਾਲ ਆਪਣੇ ਧਰਮ 'ਚ ਨਾ ਲੈ ਆਉਣ। ਉਹ ਤੇ ਚਾਹੇ ਅਖਵਾ ਬਾਹਮਣ ਰਹੇ ਹੋਣ ਵੀ ਅਸੀਂ ਬ੍ਰਾਹਮਣ ਆ, ਪਰ ਖੜਦੇ ਉਹਨਾਂ ਦੇ ਹੱਕ ਦੇ ਵਿੱਚ ਹੀ ਆ। ਰੂੰ ਲਪੇਟੀ ਗਈ, ਫਤਵਾ ਲਾਇਆ ਗਿਆ, ਅੱਗ ਬਾਲੀ ਗਈ। ਕਿਸ ਤਰ੍ਹਾਂ ਦਾ ਦ੍ਰਿਸ਼, ਮੈਂ ਫੇਰ ਕਹਿਣਾ ਵੀ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਲਿਆ ਕੇ ਦੇਖੋ, ਕਿਸ ਤਰ੍ਹਾਂ ਦਾ ਮਾਹੌਲ। ਅੱਗ ਬਾਲੀ ਗਈ ਤੇ ਭਾਈ ਸਤੀ ਦਾਸ ਜੀ ਨੂੰ ਉਸ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕਰ ਦਿੱਤਾ ਗਿਆ। ਦੋ ਭਰਾ ਚੜ੍ਹਾਈ ਕਰ ਗਏ ਨੇ ਅੱਖਾਂ ਦੇ ਸਾਹਮਣੇ, ਬਾਬਾ ਦਿਆਲਾ ਜੀ ਸਾਹਮਣੇ ਖੜੇ ਨੇ। ਭਾਈ ਦਿਆਲਾ ਜੀ ਨੂੰ ਪੁੱਛਿਆ ਗਿਆ ਵੀ ਉਬਲਦੀ ਦੇਗ ਹੈ, ਇਸ ਦੇਗ ਦੇ, ਬਲਦੀ ਦੇਗ ਦੇ ਵਿੱਚ, ਉਬਲਦੀ ਦੇਗ ਦੇ ਵਿੱਚ ਤੇਰਾ ਜਿਹੜਾ ਸਰੀਰ ਹੈ ਨਾ, ਉਹ ਇਹਦੇ ਵਿੱਚ ਤੈਨੂੰ ਬਿਠਾਇਆ ਜਾਣਾ ਤੇ ਤੇਰੇ ਸਰੀਰ ਨੂੰ ਜਿਹੜਾ ਹੈਗਾ ਹੌਲੀ ਹੌਲੀ ਅੱਗ ਬਾਲ ਕੇ ਖਤਮ ਕਰ ਦਿੱਤਾ ਜਾਣਾ। ਭਾਈ ਦਿਆਲਾ ਜੀ ਡੋਲਦੇ ਨਹੀਂ, ਘਬਰਾਉਂਦੇ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿੰਜਰੇ ਕੋਲੇ ਗਏ ਨੇ, ਕਿਉਂਕਿ ਪਿੰਜਰੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਜਿਹੜਾ ਹੈਗਾ ਉਹ ਬੰਨ੍ਹ ਕੇ ਰੱਖਿਆ ਗਿਆ ਹੈ, ਹਨਾ। ਭਾਈ ਦਿਆਲਾ ਜੀ ਗੁਰੂ ਪਾਤਸ਼ਾਹ ਦੇ ਕੋਲੇ ਜਾ ਕੇ ਹੱਥ ਜੋੜ ਕੇ ਇੱਕ ਗੱਲ ਕਹਿੰਦੇ ਨੇ, ਕਹਿੰਦੇ ਸਤਿਗੁਰੂ ਜੀ, ਮੈਂ ਉਬਲਦੀ ਦੇਗ ਦੇ ਵਿੱਚ ਨਹੀਂ ਬੈਠ ਸਕਦਾ। ਮੇਰੇ ਤੇ ਫਤਵਾ ਲੱਗਿਆ ਹੈ ਕਿ ਭਾਈ ਦਿਆਲੇ ਨੂੰ ਉਬਲਦੀ ਦੇਗ ਦੇ ਵਿੱਚ ਤਸੀਹੇ ਦੇ ਕੇ ਉਬਾਲ ਕੇ ਜਿਹੜਾ ਸ਼ਹੀਦ ਕਰ ਦਿੱਤਾ ਜਾਵੇ। ਸਤਿਗੁਰੂ ਜੀ, ਮੈਂ ਉਬਲਦੀ ਦੇਗ ਦੇ ਵਿੱਚ ਨਹੀਂ ਬੈਠ ਸਕਦਾ। ਜਦੋਂ ਕਾਜੀ ਨੇ ਗੱਲ ਸੁਣੀ ਹੈ ਨਾ, ਜੇ ਆਲੇ ਦੁਆਲੇ ਹੋਰ ਖੜੇ ਨੇ ਲੁੱਤੀਆਂ ਲਾਉਣ ਵਾਲੇ, ਉਹਨਾਂ ਨੇ ਇਹ ਗੱਲ ਸੁਣੀ, ਉਹਨਾਂ ਨੂੰ ਲੱਗਿਆ ਵੀ ਇਹ ਤੇ ਡੋਲ ਗਿਆ। ਭੱਜੇ ਆਏ, ਕਾਜੀ ਦੌੜਿਆ ਆਇਆ, ਆ ਕੇ ਬਾਬੇ ਦਿਆਲੇ ਨੂੰ, ਭਾਈ ਦਿਆਲਾ ਜੀ ਨੂੰ ਪਤਾ ਕੀ ਕਹਿੰਦਾ? ਕਹਿੰਦਾ ਬਈ ਤੂੰ ਮੁਸਲਮਾਨ ਬਣਨ ਲਈ ਤਿਆਰ ਹੈ ਫਿਰ? ਤੇ ਭਾਈ ਦਿਆਲਾ ਜੀ ਨੇ ਫੇਰ ਸਤਿਗੁਰੂ ਜੀ ਦੇ ਵੱਲ ਨੂੰ ਹੱਥ ਖੜ ਕੇ ਕਿਹਾ, ਕਹਿੰਦੇ ਸਤਿਗੁਰੂ ਜੀ, ਮੈਂ ਉਬਲਦੀ ਦੇਗ ਦੇ ਵਿੱਚ ਨਹੀਂ ਬੈਠ ਸਕਦਾ। ਕਾਜੀ ਨੂੰ ਪੱਕਾ ਯਕੀਨ ਹੋ ਗਿਆ ਵੀ ਇਹ ਤੇ ਡੋਲ ਗਿਆ, ਘਬਰਾ ਗਿਆ। ਉਹਨੇ ਫੇਰ ਕਿਹਾ, ਕਹਿੰਦਾ ਫਿਰ ਤੂੰ ਆਪਣਾ ਧਰਮ ਛੱਡਣ ਲਈ ਤਿਆਰ ਹੈ? ਇੱਧਰਲੇ ਇੱਧਰਲੀ ਕਤਾਰ ਦੇ ਵਿੱਚ ਖੜਨ ਲਈ ਤਿਆਰ ਹੈ? ਮੁਸਲਮਾਨ ਵਾਲੇ ਪਾਸੇ ਆ ਕੇ ਖੜਨ ਲਈ ਤਿਆਰ ਹੈ? ਭਾਈ ਦਿਆਲਾ ਜੀ ਨੇ ਫੇਰ ਹੱਥ ਜੋੜ ਕੇ ਕਿਹਾ, ਕਹਿੰਦੇ ਸਤਿਗੁਰ ਜੀ, ਮੈਂ ਉਬਲਦੀ ਦੇਗ ਦੇ ਵਿੱਚ ਨਹੀਂ ਉਬਾਲੇ ਖਾ ਸਕਦਾ, ਮੈਂ ਉਬਲਦੀ ਦੇਗ ਦੇ ਵਿੱਚ ਨਹੀਂ ਬੈਠ ਸਕਦਾ। ਤੁਸੀਂ ਦਿਆਲੇ ਵਿੱਚ ਬੈਠੋ ਤੇ ਫਿਰ ਦਿਆਲਾ ਉਬਲਦੀ ਦੇਗ ਦੇ ਵਿੱਚ ਬੈਠੇਗਾ। ਤੁਸੀਂ ਦਿਆਲੇ ਵਿੱਚ ਬੈਠੋ, ਫਿਰ ਦਿਆਲਾ ਉਬਲਦੀ ਦੇਗ ਦੇ ਵਿੱਚ ਬੈਠੇਗਾ। ਆ ਆ ਸੀ ਇੱਥੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਆਪਣੇ ਗੁਰੂ ਨੂੰ ਅੰਦਰ ਬਿਠਾਉਣਾ ਹੈ।
ਜਦੋਂ ਸਾਡੇ ਅੰਦਰ ਆਪਣਾ ਗੁਰੂ ਬੈਠ ਗਿਆ ਨਾ ਕਿ ਫਿਰ ਕੁਝ ਵੀ ਹੋ ਸਕਦਾ ਹੈ, ਫਿਰ ਵੱਡੀਆਂ ਵੱਡੀਆਂ ਕੁਰਬਾਨੀਆਂ ਵੀ ਕੀਤੀਆਂ ਜਾ ਸਕਦੀਆਂ ਨੇ, ਫਿਰ ਸੱਚ ਵਾਲੇ ਬੰਨੇ ਖੜਿਆ ਜਾ ਸਕਦਾ, ਚਾਹੇ ਆਪਾ ਕੁਰਬਾਨ ਨਾ ਕਰਨਾ ਪਵੇ। ਭਾਈ ਦਿਆਲੇ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਉੱਥੇ ਇੱਕ ਹੋਰ ਗੱਲ ਚੱਲਦੀ ਹੈ ਵੀ ਸਿੱਖਾਂ ਦੇ ਟੁਕੜੇ ਟੁਕੜੇ ਕਰਕੇ ਤੇ ਨਾਲ ਗੁਰੂ ਨੂੰ ਸ਼ਹੀਦ ਕਰਕੇ ਇਹਦੇ ਸਰੀਰ ਦੇ ਟੋਟੇ ਟੋਟੇ ਕਰਕੇ ਦਿੱਲੀ ਦੇ ਜਿਹੜੇ ਚਾਰੇ ਦਰਵਾਜ਼ੇ ਨੇ, ਉਹਨਾਂ ਚਾਰਾਂ ਦਰਵਾਜ਼ਿਆਂ ਦੇ ਉੱਪਰ ਜਿਹੜਾ ਹੈਗਾ ਉਹ ਟੰਗ ਦਿੱਤਾ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਸਹਿਮ ਪਾਇਆ ਜਾ ਸਕੇ, ਦਹਿਸ਼ਤ ਪਾਈ ਜਾ ਸਕੇ ਵੀ ਅਸੀਂ ਤੇ ਕੁਝ ਵੀ ਕਰ ਸਕਦੇ ਹਾਂ, ਵੀ ਇਹਨਾਂ ਨੇ ਤੇ ਗੁਰੂ ਨੂੰ ਨਹੀਂ ਬਖਸ਼ਿਆ, ਇਹਨੇ ਤੇ ਗੁਰਸਿੱਖ ਪਿਆਰੇ ਨਹੀਂ ਬਖਸ਼ੇ, ਨਾਲ ਤਿੰਨ ਜਣੇ ਮਾਰ ਮੁਕਾਏ। ਉਹ ਮਾਰ ਨਹੀਂ ਕਹਿੰਦੇ, ਆਪਾਂ ਸ਼ਹੀਦੀ ਕਹਿੰਦੇ ਆ ਵੀ ਗੁਰੂ ਨਹੀਂ ਬਖਸ਼ਿਆ, ਗੁਰੂ ਦੇ ਟੋਟੇ ਟੋਟੇ ਕਰਕੇ ਦੇਖੋ ਚਾਰਾਂ ਦਰਵਾਜ਼ਿਆਂ ਤੇ ਟੰਗੇ ਹੋਏ ਨੇ। ਸਹਿਮ ਪੈਦਾ ਕੀਤਾ ਜਾਵੇ, ਡਰ ਪੈਦਾ ਕੀਤਾ ਜਾਵੇ ਵੀ ਲੋਕ ਆਪ ਮੁਹਾਰੇ ਡਰ ਕਾਰਨ ਹੀ ਜਿਹੜੇ ਇੱਧਰਲੀ ਕਤਾਰ ਆ ਕੇ ਮੁਸਲਮਾਨਾਂ ਦੀ ਕਤਾਰ ਦੇ ਵਿੱਚ ਆ ਕੇ ਖੜ ਜਾਣ, ਡਰ ਜਾਣ ਲੋਕ, ਆਪਣਾ ਧਰਮ ਛੱਡ ਦੇਣ, ਸੱਚ ਛੱਡ ਦੇਣ। ਗੱਲ ਤੇ ਇਹੀ ਸੀ ਨਾ ਵੀ ਸੱਚ ਵਾਲੇ ਪਾਸੇ ਗੁਰੂ ਸਾਹਿਬ ਜਿਹੜੇ ਕਸ਼ਮੀਰ ਤੋਂ ਬਾਹਮਣ ਚੱਲ ਕੇ ਆਏ ਸੀ ਨਾ, ਉਹ ਪਹਿਲਾਂ ਹੀ ਗੁਰੂ ਦੀ ਕਤਾਰ ਦੇ ਵਿੱਚ ਖੜੇ ਸਨ। ਪਹਿਲਾਂ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੇਲੇ ਤੋਂ ਬ੍ਰਹਮਦਾਸ ਵਰਗਿਆਂ ਨਾਲ ਜਿਹੜੀ ਗੁਰੂ ਸਾਹਿਬ ਜੀ ਦੀ ਵਿਚਾਰ ਗੋਸ਼ਟੀ ਹੁੰਦੀ ਰਹੀ ਹੈ ਨਾ, ਤੇ ਉਹ ਅੱਗੇ ਚੱਲ ਕੇ ਉਹਨਾਂ ਦੇ ਖਾਨਦਾਨ ਦੇ ਵਿੱਚੋਂ ਚੱਲ ਕੇ ਅੱਗੇ ਆ ਕੇ ਉਹ ਬ੍ਰਾਹਮਣ ਜਿਹੜੇ ਉੱਥੇ ਪਹੁੰਚੇ ਹੋਏ ਸਨ। ਐਵੇਂ ਨਹੀਂ ਸੀ ਗੁਰੂ ਕੇ ਦਰਬਾਰ ਦੇ ਵਿੱਚ ਆ ਗਏ ਕਿਰਪਾ ਰਾਮਦੱਤ ਹੁਣੀ। ਉਹਨਾਂ ਨੂੰ ਪਤਾ ਸੀ ਵੀ ਗੁਰੂ ਹੀ ਕੁਝ ਕਰ ਸਕਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਾਰੀ ਆਉਂਦੀ ਹੈ, ਫਤਵਾ ਇਹ ਹੈ ਕਿ ਸੀਸ ਧੜ ਦੇ ਨਾਲੋਂ ਜੁਦਾ ਕਰ ਦਿੱਤਾ ਜਾਵੇ। ਇੱਥੇ ਸਾਡੇ ਵਾਲਿਆਂ ਨੇ ਕਈ ਗੱਲਾਂ ਬਣਾ ਲਈਆਂ। ਇੱਕ ਕਾਫੀ ਪੁਰਾਣੇ ਸਮੇਂ ਹੈ ਨਾ, ਢਾਡੀ ਲੱਗੇ ਹੁੰਦੇ ਸੀ, ਉਹ ਫਿਰ ਤੁਹਾਨੂੰ ਪਤਾ ਹੀ ਹੈ ਵੀ ਥੋੜ੍ਹੀ ਜਿਹੀ ਲਾਉਣੀ ਹੁੰਦੀ ਹੈ ਨਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਅੱਗ ਜਿਹੀ ਬਾਲ ਕੇ ਲਾ ਲਓ ਜਾਂ ਮਸਾਲਾ ਜਾਂ ਚੰਗੀ ਤਰ੍ਹਾਂ ਪਾ ਕੇ ਉਹ ਫਿਰ ਪੇਸ਼ ਕਰਨਾ ਹੁੰਦਾ ਸੰਗਤ ਦੇ ਵਿੱਚ, ਵੀ ਸੰਗਤ ਕਹੇ ਵੀ ਇਹਨੇ ਨਵੀਂ ਚੀਜ਼ ਸੁਣਾਈ ਆ। ਵੀ ਉਹ ਸੁਣਾਉਂਦੇ ਹੁੰਦੇ ਸੀ, ਕਹਿੰਦੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੀਗਾ ਨਾ, ਗੁਰੂ ਸਾਹਿਬ ਜੀ ਕਹਿੰਦੇ ਵੀ ਕਿਰਪਾਨ ਨਹੀਂ ਕੱਟ ਸਕਦੀ, ਕਿਰਪਾਨ ਦੇ ਨਾਲ ਧਾਗਾ, ਕੱਚਾ ਧਾਗਾ ਜਿਹੜਾ ਸੀ ਉਹ ਲਪੇਟ ਦਿੱਤਾ ਗਿਆ। ਜਦੋਂ ਕਿਰਪਾਨ ਜਿਹੜੀ ਸੀ ਉਹ ਗੁਰੂ ਸਾਹਿਬ ਜੀ ਦੇ ਸੀਸ ਦੇ ਉੱਪਰ ਚੱਲੀ, ਦੇਖੋ ਕਰਾਮਾਤਾਂ ਜੋੜਤੀਆਂ ਹਰ ਚੀਜ਼ ਦੇ ਨਾਲ, ਜਦੋਂ ਸੀਸ ਦੇ ਉੱਪਰ ਚੱਲੀ ਤਾਂ ਜਿਹੜਾ ਉਹ ਕੱਚਾ ਧਾਗਾ ਸੀ, ਬਿਲਕੁਲ ਹੀ ਕੱਚਾ ਧਾਗਾ, ਉਹ ਟੁੱਟਿਆ ਨਹੀਂ ਆਪਣੀ ਜਗ੍ਹਾ ਤੋਂ। ਵੀ ਇੱਥੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਜੀ ਦਾ ਸੀਸ ਜਿਹੜਾ ਸੀ ਉਹ ਕਿਰਪਾਨ ਨੇ ਨਹੀਂ ਸੀ ਕੱਟਿਆ ਤੇ ਉਹ ਧਾਗੇ ਨਾਲ ਹੀ ਕੱਟਿਆ ਗਿਆ ਸੀ। ਇਦਾਂ ਦੀਆਂ ਗੱਲਾਂ ਬਣਾ ਲੈਂਦੇ ਨੇ ਸਾਡੇ ਵਾਲੇ ਹਨਾ ਮਸਾਲਾ ਲਾ ਕੇ, ਪਰ ਨਹੀਂ, ਗੁਰੂ ਸਾਹਿਬ ਜੀ ਦੇ ਸੀਸ ਦੇ ਉੱਪਰ ਜਦੋਂ ਆ ਕੇ ਆ ਚਲਾਉ ਕਿਰਪਾਨ ਚਲਾਉਣ ਲੱਗੇ ਨੇ ਨਾ, ਤੇ ਉੱਥੇ ਵੀ ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ ਹੈ।
ਕਹਿੰਦਾ ਉਹ ਕਹਿੰਦਾ ਵੀ ਆਹ ਤੇਗ ਹੈ, ਇਹਦੇ ਨਾਲ ਤੇਰਾ ਸੀਸ ਵੱਢ ਦੇਣਾ, ਤੇਰਾ ਕੱਟ ਦੇਣਾ ਸੀਸ। ਉਹ ਆਪਣੇ ਲਫ਼ਜ਼ਾਂ ਦੇ ਨਾਲ ਆਖਦੇ ਨੇ ਵੀ ਤੇਗ ਬਹਾਦਰ, ਤੇਰਾ ਸੀਸ ਕੱਟਿਆ ਜਾਏਗਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦਿਆਂ ਹੋਇਆਂ ਕਿਸੇ ਨੇ ਬੜੀਆਂ ਪਿਆਰੀਆਂ ਲਾਈਨਾਂ ਲਿਖੀਆਂ ਨੇ। ਉਹ ਕਹਿੰਦਾ ਵੀ ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਵਿਚਾਰ ਚਰਚਾ ਚੱਲ ਰਹੀ ਹੈ। ਕਹਿੰਦੇ ਮੈਂ ਹਾਂ ਤੇਗ ਤੇ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਤੱਕ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਤੱਕ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਦੇਖੋ, ਮੈਂ ਤਾਂ ਪਹਿਲਾਂ ਤੋਂ ਹੀ, ਮੈਂ ਤਾਂ ਜੰਮਣ ਤੋਂ ਲੈ ਕੇ ਹੁਣ ਤੱਕ ਤੇਗਾਂ ਦੀ ਛਾਂ ਮਾਣੀ ਹੋਈ ਹੈ। ਫਿਰ ਤੂੰ ਵੇਖੀਂ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਤੂੰ ਆਉਣ ਵਾਲੇ ਸਮੇਂ 'ਚ ਦੇਖੀਂ ਗੁਰੂ ਤੇਗ ਬਹਾਦਰ ਸਿੰਘ, ਫਿਰ ਵੇਖੀਂ ਤੂੰ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਉਹਨਾਂ ਤੇਗਾਂ ਦੇ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੂ ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾਨ, ਅੱਗੇ ਚੱਲ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕੁਰਬਾਨੀ। ਫਿਰ ਕੀ ਹੋਇਆ ਅੱਗੇ ਇਤਿਹਾਸ ਤੋਂ ਆਪਾਂ ਵਾਕਫ ਹਾਂ। ਗੁਰੂ ਸਾਹਿਬ ਜੀ ਦੇ ਸੀਸ ਦੇ ਉੱਪਰ ਕਿਰਪਾਨ ਚਲਾਈ ਗਈ। ਸਰੀਰ ਜਿਹੜਾ ਸੀਗਾ ਉਹ ਇੱਕ ਪਾਸੇ ਤੇ ਧੜ ਜਿਹੜਾ ਸੀ, ਧੜ ਇੱਕ ਪਾਸੇ ਤੇ ਸੀਸ ਜਿਹੜਾ ਸੀ ਉਹ ਇੱਕ ਪਾਸੇ ਕਰ ਦਿੱਤਾ ਗਿਆ। ਤੁਸੀਂ ਯੋਧਿਆਂ ਦੀ ਕੁਰਬਾਨੀ ਦੇਖੋ, ਬਾਬਾ ਜੈਤਾ ਜੀ, ਗੁਰਬਖਸ਼ ਸਿੰਘ ਜੀ, ਭਾਈ ਨਨੂਆ ਜੀ, ਊਧਾ ਰਠੌਰ ਜਿਹੜਾ ਉਸ ਵੇਲੇ ਕਿਹਾ ਜਾਂਦਾ ਜਿਹਨੂੰ, ਲੱਖੀ ਸ਼ਾਹ ਬਣਜਾਰਾ। ਫਿਰ ਇੱਕ ਮੀਟਿੰਗ ਹੁੰਦੀ ਆ, ਆਪਾਂ ਇਹਦੇ ਉੱਤੇ ਵੀ ਸਪੈਸ਼ਲ ਵੀਡੀਓ, ਅਗਲੀ ਵੀਡੀਓ ਜਿਹੜੀ ਹੈਗੀ ਇਹ ਕੋਸ਼ਿਸ਼ ਹੈ ਇਹਦੇ ਉੱਪਰ ਆਪਾਂ ਕਰਕੇ ਪਾਵਾਂਗੇ ਵੀ ਕਿਸ ਢੰਗ ਦੇ ਨਾਲ ਉੱਥੇ ਬਕਾਇਦਾ ਗੱਲਬਾਤ ਹੋਈ। ਗੱਲਬਾਤ ਦੇ ਵਿੱਚੋਂ ਭਾਈ ਨਨੂਆ ਜੀ ਦੇ ਘਰ ਦੇ ਵਿੱਚ ਵਿਚਾਰ ਗੋਸ਼ਟੀ ਹੁੰਦੀ ਹੈ। ਬਾਬੇ ਕਲਿਆਣੇ ਦੀ ਧਰਮਸ਼ਾਲਾ ਸੀ ਜਿਹੜੀ ਉਸ ਵੇਲੇ, ਉਸ ਦੇ ਵਿੱਚ ਬੈਠ ਕੇ ਸਿੰਘ ਵਿਚਾਰਾਂ ਕਰਦੇ ਨੇ ਵੀ ਗੁਰੂ ਸਾਹਿਬ ਜੀ ਦਾ ਸੀਸ ਕਿਵੇਂ ਚੱਕਿਆ ਜਾਵੇ, ਧੜ ਦਾ ਕੀ ਕੀਤਾ ਜਾਵੇ। ਇਹ ਸਾਰੀ ਪਲੈਨਿੰਗ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਿੱਖਾਂ ਨੇ ਕੀਤੀ ਸੀ। ਉੱਥੇ ਜੈਕਾਰੇ ਕਈ ਵਾਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਜੈਕਾਰੇ ਛੱਡ ਕੇ ਆ ਜਾਂਦੇ ਹਾਂ, ਮਾਫੀ ਚਾਹਾਂਗਾ ਮੈਂ ਕਰਨਾ, ਅਸੀਂ ਕਈ ਵਾਰ ਕੁਝ ਵੀ ਨਹੀਂ ਹੁੰਦਾ। ਉੱਥੇ ਚਰਚਾ ਕਰਕੇ ਉਸ ਵਿਚਾਰ ਗੋਸ਼ਟੀ ਦੇ ਵਿੱਚੋਂ ਇੱਕ ਦੂਜੇ ਦੇ ਨਾਲ ਉੱਥੇ ਬੈਠ ਕੇ ਵਿਚਾਰ ਗੋਸ਼ਟੀ ਕਰਕੇ ਫਿਰ ਉੱਥੋਂ ਤੱਤ ਕੱਢਿਆ ਜਾਂਦਾ ਹੈ ਵੀ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਜੀ ਦਾ ਸੀਸ ਉਠਾਇਆ ਜਾਣਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਕੁਰਬਾਨੀ ਹੁੰਦੀ ਹੈ। ਅੱਜ ਦੇ ਦਿਨ ਗੁਰੂ ਸਾਹਿਬ ਜੀ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਦੇ ਨੇ। ਯੋਧਿਆਂ ਦੀ ਕੁਰਬਾਨੀ, ਸੂਰਮਿਆਂ ਦੀ ਕੁਰਬਾਨੀ, ਸੱਚ ਦੇ ਲਈ ਖੜ੍ਹ ਜਾਣਾ, ਅਣਖ ਇੱਜ਼ਤ ਦੇ ਲਈ ਖੜ੍ਹ ਜਾਣਾ। ਚਾਹੇ ਉਸ ਵੇਲੇ ਆਪਾਂ ਕਹਿ ਦਿੰਦੇ ਹਾਂ ਵੀ ਹਿੰਦੂ ਵੀਰਾਂ ਨੂੰ ਲੋੜ ਸੀ, ਗੁਰੂ ਸਾਹਿਬ ਜੀ ਉਹਨਾਂ ਦੇ ਲਈ ਖੜ੍ਹ ਗਏ, ਪਰ ਗੁਰੂ ਨੂੰ ਤਾਂ, ਗੁਰੂ ਦੀ ਲੋੜ ਤਾਂ ਕਿਸੇ ਨੂੰ ਵੀ ਹੋਵੇ, ਗੁਰੂ ਹਰ ਇੱਕ ਦੇ ਹੱਕ ਦੇ ਵਿੱਚ ਖੜ੍ਹਦਾ ਹੈ ਤੇ ਖੜ੍ਹਦਾ ਆਇਆ। ਤੁਸੀਂ ਦੇਖ ਲਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਇਤਿਹਾਸ ਥੋੜ੍ਹਾ ਜਿਹਾ ਗੌਰ ਦੇ ਨਾਲ ਅਸਲੀ ਇਤਿਹਾਸ, ਇਹ ਨਕਲੀ ਵੀ ਹੋ ਗਿਆ ਨਾ, ਕਈ ਚੀਜ਼ਾਂ ਨਕਲੀ ਵੀ ਫਿੱਟ ਕਰਤੀਆਂ। ਥੋੜ੍ਹਾ ਜਿਹਾ ਗੁਰਬਾਣੀ ਦੀ ਕਸਵੱਟੀ ਤੇ ਘੋਖ ਕਰਕੇ, ਵਿਚਾਰ ਕੇ, ਇਤਿਹਾਸ ਪੜ੍ਹ ਕੇ ਦੇਖ ਲਓ, ਗੁਰੂ ਤੇ ਸਾਰਿਆਂ ਦੇ ਲਈ ਖੜਦਾ ਆਇਆ, ਗੁਰੂ ਤਾਂ ਸਾਰਿਆਂ ਦੇ ਲਈ ਸਾਂਝਾ। ਉਪਦੇਸ਼ ਚੌਂ ਵਰਨਾਂ ਕੋ ਸਾਂਝੇ ਦੀ ਜਦੋਂ ਗੱਲ ਆਉਂਦੀ ਹੈ, ਉਦੋਂ ਇਹ ਸੱਚ, ਇਹ ਕੁਰਬਾਨੀ ਗੁਰੂ ਦੀ ਹਰ ਇੱਕ ਦੇ ਲਈ ਹੈ। ਬਸ ਇਹੀ ਹੈ ਵੀ ਕੋਈ ਕਿਸੇ ਨਾਲ ਧੱਕਾ ਨਾ ਕਰ ਰਿਹਾ ਹੋਵੇ। ਕੱਟੜਤਾ, ਧਾਰਮਿਕ ਕੱਟੜਤਾ ਸੀ ਉਸ ਵੇਲੇ ਔਰੰਗਜ਼ੇਬ ਦੇ ਅੰਦਰ, ਜਿਹੜਾ ਧੱਕੇ ਨਾਲ ਕਹਿੰਦਾ ਸੀ ਵੀ ਸਾਰੇ ਹੀ, ਜੇ ਉਹ ਹਿੰਦੂਆਂ ਨੂੰ ਕਹਿ ਰਿਹਾ ਸੀ ਤੇ ਹੋਰਾਂ ਨੂੰ ਵੀ ਕਹਿ ਸਕਦਾ ਸੀ ਵੀ ਹਾਂ, ਇੱਧਰਲੇ ਪਾਸੇ ਆਉਣਾ ਪੈਣਾ ਹੈ ਤੁਹਾਨੂੰ। ਪਰ ਗੁਰੂ ਸਾਹਿਬ ਜੀ ਖੜ੍ਹ ਗਏ, ਡੋਲੇ ਨਹੀਂ, ਘਬਰਾਏ ਨਹੀਂ। ਸੂਰਮੇ ਯੋਧੇ ਡੋਲੇ ਨਹੀਂ, ਘਬਰਾਏ ਨਹੀਂ, ਆਪਾ ਕੁਰਬਾਨ ਕਰ ਦਿੱਤਾ। ਦਾਤ ਦੇਣੀ ਬਣਦੀ ਹੈ, ਸਜਦਾ ਕਰਨਾ ਬਣਦਾ ਹੈ, ਝੁਕਣਾ ਬਣਦਾ ਹੈ ਗੁਰੂ ਸਾਹਿਬ ਜੀ ਦੇ ਅੱਗੇ। ਬਸ ਅਸੀਂ ਇਸ ਢੰਗ ਨਾਲ ਝੁਕ ਜਾਈਏ ਕਿ ਗੁਰੂ ਦਾ ਜਿਹੜਾ ਹੈਗਾ ਉਹ ਗੁਰੂ ਦਾ ਸਤਿਕਾਰ, ਗੁਰੂ ਨਾਲ ਪਿਆਰ, ਗੁਰੂ ਦੇ ਪ੍ਰਤੀ ਗੁਰੂ ਦੇ ਅਨੁਸਾਰੀ ਸ਼ਰਧਾ ਬਣਾ ਕੇ ਚੱਲੀਏ ਅਤੇ ਗੁਰੂ ਨੂੰ ਆਪਣੇ ਤੋਂ ਦੂਰ ਨਾ ਕਰੀਏ। ਧੰਨਵਾਦ ਜੀ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।